ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਸੋ ਮੈਂ ਨੀਲਮ ਰਾਣੀ, kuki kametiaan wali। ਸੋ ਮੈਂ ਤੁਹਾਡੇ ਨਾਲ ਕੋਈ ਬਹੁਤ ਜ਼ਰੂਰੀ ਗੱਲਾਂ ਕਰਨਾ ਚਾਹੁੰਦੀ ਹਾਂ। ਕਿਰਨ ਪਟਿਆਲਾ ਨੇ ਜਿਹੜਾ ਕਿ ਪਿੰਕੀ ਦਾ ਚੈਨਲ ਬਣਾਇਆ, ਮੈਂ ਪਿੰਕੀ ਤੇ ਕਮਲ ਦੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਜ਼ਰੂਰੀ ਬਹੁਤ ਹੈ। ਦੇਖੋ, ਜੋ ਸਹੀ ਹੋਊਗਾ ਸਹੀ ਹੋਊਗਾ, ਜੋ ਗਲਤ ਹੋਊਗਾ ਗਲਤ ਹੋਊਗਾ। ਉਹ ਗਲਤ ਨੂੰ ਗਲਤ ਕਿਹਾ ਜਾਊਗਾ, ਸਹੀ ਨੂੰ ਸਹੀ ਕਿਹਾ ਜਾਊਗਾ। ਸੋ ਮੈਂ ਦੱਸ ਦਿੰਦੀ ਹਾਂ ਕਿ ਪਿੰਕੀ ਨੇ ਲਾਈਵ ਦੇ ਵਿੱਚ ਬੋਲਿਆ ਸੀਗਾ ਕਿ ਕਮਲ ਨੇ, ਮੇਰਾ ਹੱਕ ਤਾਂ ਨਹੀਂ ਬਣਦਾ, ਪਰ ਕਿਤੇ ਨਾ ਕਿਤੇ ਮੈਨੂੰ ਵੀ ਕੋਈ ਨਾ ਕੋਈ ਦਿੱਕਤ ਆ ਰਹੀ ਕਿ ਮੇਰੇ ਨਾਲ ਵੀ ਇਹਨਾਂ ਨੇ ਬਹੁਤ ਬੁਰੀ ਕੀਤੀ ਸੀਗੀ। ਇੱਥੋਂ ਮਤਲਬ ਕਿ ਜਾ ਕੇ ਬਹੁਤ ਭੰਡਿਆ ਸੀਗਾ ਔਰ ਉਹ ਵੀ ਸਿਖਾਇਆ ਗਿਆ ਸੀਗਾ, ਮੈਂ ਨਾਮ ਨਹੀਂ ਲਊਂਗੀ, ਕਿ ਇੱਦਾਂ ਇੱਦਾਂ ਕਰਕੇ ਇਹ ਚੀਜ਼ਾਂ ਕਹਿਣੀਆਂ ਨੇ, ਠੀਕ ਹੈ ਜੀ। ਤੇ ਗੱਲ ਕਿਤੇ ਨਾ ਕਿਤੇ ਖੁੱਲ੍ਹ ਹੀ ਜਾਂਦੀ ਹੁੰਦੀ ਹੈ। ਇਹ ਤਾਂ ਹੈ ਨਹੀਂ ਵੀ ਗੱਲ ਖੁੱਲ੍ਹਦੀ ਨਹੀਂ ਜਾਂ ਗੱਲ ਦਾ ਪਤਾ ਨਹੀਂ ਲੱਗਦਾ ਹੁੰਦਾ ਹੈਗਾ। ਇਹ ਤਾਂ ਗੱਲ ਕਿਤੇ ਨਾ ਕਿਤੇ ਪਤਾ ਲੱਗ ਹੀ ਜਾਂਦੀ ਹੁੰਦੀ ਹੈਗੀ। ਸੁਣਨ 'ਚ ਇਹ ਆਇਆ ਗਾ ਕਿ ਕਮਲ ਕਹਿੰਦੀ ਆ ਕਿ ਮੈਂ ਇਹਨੂੰ ਰੋਟੀਆਂ ਖਵਾਈਆਂ ਪਿੰਕੀ ਨੂੰ। ਗੱਲਾਂ ਤਾਂ ਬਹੁਤ ਨੇ, ਕਰੂੰਗੀ ਮੈਂ, ਗੱਲਾਂ ਬਹੁਤ ਨੇ ਕਿ ਮੈਂ ਪਿੰਕੀ ਨੂੰ ਰੋਟੀਆਂ ਖਵਾਈਆਂ। ਪਿੰਕੀ ਕਹਿੰਦੀ ਆ ਵੀ ਜੇ ਤੂੰ ਮੈਨੂੰ ਰੋਟੀਆਂ ਖਵਾਈਆਂ ਨੇ, ਪਹਿਲੀ ਗੱਲ ਤਾਂ ਜੇ ਆਪਾਂ ਕਿਸੇ ਨੂੰ ਰੋਟੀ ਖਵਾਤੀ ਆ, ਜੇ ਰੋਟੀਆਂ ਖਵਾਤੀਆਂ ਨੇ, ਫਿਰ ਉਹ ਸੁਣਾਉਣ ਦੀ ਲੋੜ ਨਹੀਂ, ਫਿਰ ਉਹ ਤੁਹਾਡੇ ਖਵਾਉਣ ਦਾ ਫਾਇਦਾ ਕੋਈ ਹੈ ਨਹੀਂਗਾ। ਜੇ ਤੁਸੀਂ ਮਤਲਬ ਕਿ ਰੋਟੀ ਖਵਾ ਕੇ ਕਿਸੇ ਨੂੰ ਭੰਡ ਰਹੇ ਹੋ, ਇਹ ਤਾਂ ਕੋਈ ਮਤਲਬ ਦੁਸ਼ਮਣ ਵੀ ਨਹੀਂ ਇਹ ਚੀਜ਼ ਕਰਦਾ ਵੀ ਰੋਟੀ ਖਵਾ ਕੇ ਭੰਡ। ਮੈਨੂੰ ਕਮਲ ਜਵਾਬ ਕਰੂਗੀ, ਸਵਾਲ ਕਰੂਗੀ ਤੇ ਮੈਂ ਉਹਦਾ ਜਵਾਬ ਉਹਨੂੰ ਉਸੇ ਤਰੀਕੇ ਨਾਲ ਹੀ ਦਊਂਗੀ। ਕਿਉਂਕਿ ਦੇਖੋ, ਸਾਡੇ ਫੰਕਸ਼ਨ ਦੇ ਵਿੱਚ ਆਏ ਸੀ ਇਹ, ਮੈਨੂੰ ਬੋਲਣਾ ਨਹੀਂ ਚਾਹੀਦਾ, ਪਰ ਮੈਨੂੰ ਗੁੱਸਾ ਆਉਂਦਾ, ਮੈਂ ਗੱਲਾਂ ਇਹੋ ਜਿਹੀਆਂ ਆਈਆਂ ਨੇ ਮੇਰੇ ਕੋਲ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਸਾਡੇ ਫੰਕਸ਼ਨ 'ਚ ਆਏ, ਆਪਾਂ ਪੂਰਾ ਇਹਨਾਂ ਦੀ ਸੇਵਾ ਕੀਤੀ, ਪੂਰਾ ਆਪਾਂ ਇਹਨਾਂ ਨੂੰ ਪੁੱਛਿਆ, ਚਾਹ ਨਾਲ ਚਾਹ, ਕੌਫੀ ਨਾਲ ਕੌਫੀ, ਕੋਲਡ ਡਰਿੰਕ ਨਾਲ ਕੋਲਡ ਡਰਿੰਕ, ਰੋਟੀ ਪਾਣੀ, ਸਨੈਕਸ ਔਰ ਸਾਰਾ ਕੁਛ ਇਹਨਾਂ ਨੂੰ ਖਵਾਇਆ ਪਿਆਇਆ। ਔਰ ਇਹਨਾਂ ਨੇ ਕੀ ਕੀਤਾ, ਉੱਥੇ ਜਾ ਕੇ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਘਰੇ ਆ ਕੇ ਮਸਾਂ ਚਾਹ ਹੁਣ ਨਸੀਬ ਹੋਈ ਆ। ਉੱਥੇ ਕੀ ਇਹ ਪੀ ਕੇ ਆਈਆਂ ਸੀ, ਸਾਡੇ ਕੀ ਪੀ ਕੇ ਗਈਆਂ ਸੀਗੀਆਂ? ਫਿਰ ਇਹਨਾਂ ਦੀ ਇਹ ਗੱਲ ਕਹੀ ਆ ਕਿ ਚੱਪਲ ਟੁੱਟ ਗਈ। ਚੱਪਲ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਗਾ ਵੀ ਇਹ ਐਦਾਂ ਐਦਾਂ ਕਰਕੇ ਬੋਲਣਾ ਗਾ। ਇਹ ਤਿੰਨ ਸੀ, ਸੀਆ ਸੀਗੀ, ਪਿੰਕੀ ਸੀਗੀ ਤੇ ਇਹ ਸੀਗੀ। ਇਹ ਹੁਣ ਕਿਹਨੇ ਕਿਹਨੇ ਕਿਹਨੂੰ ਕਹਾਇਆ ਗਾ, ਇਹ ਤੁਹਾਨੂੰ ਆਪੇ ਤੁਸੀਂ ਸਮਝ ਜਾਓ, ਮੈਨੂੰ ਕਹਿਣ ਦੀ ਲੋੜ ਨਹੀਂ ਵੀ ਇਹ ਚੀਜ਼ਾਂ ਆਪਾਂ ਬੋਲਣੀਆਂ ਨੇ। ਸਾਡੀ ਚੱਪਲ ਟੁੱਟ ਗਈ, ਸਾਡਾ ਬੁਰਾ ਹਾਲ ਹੋ ਗਿਆ। ਫਿਰ ਮੈਂ ਇਹੀ ਕਹੂੰਗੀ ਵੀ ਉਦੋਂ ਤਾਂ ਆਪਾਂ ਪਿੱਛੇ ਲੱਗਦੇ, ਪਿੱਛੇ ਨਾ ਲੱਗੋ ਕਿਸੇ ਦੇ, ਆਪਣੇ ਆਪ ਸਟੈਂਡ ਹੋਣਾ ਸਿੱਖੋ, ਕਿਸੇ ਦੇ ਪਿੱਛੇ ਨਾ ਲੱਗੋ। ਕਿਸੇ ਦੇ ਪਿੱਛੇ ਲੱਗੋਗੇ ਤਾਂ ਬਰਬਾਦ ਹੀ ਹੋਵੋਗੇ। ਮੈਂ ਪਿੰਕੀ ਨੂੰ ਕਹਿ ਦਿੰਦੀ ਹਾਂ, ਹੁਣ ਤੱਕ ਤੂੰ ਕੈਮਰਾ ਚੱਕੀ ਫਿਰੀ ਉਹਦੇ ਪਿੱਛੇ, ਤੇ ਹੁਣ ਤੂੰ ਆਪਣੇ ਆਪ ਸਟੈਂਡ ਹੋਈ ਆ, ਹੁਣ ਸਹੀ ਆ ਕਿ ਪਹਿਲਾਂ ਸਹੀ ਆ? ਇਹ ਤੇਰੀ ਵਰਡਿੰਗ ਆ ਵੀ ਮੈਂ ਕੈਮਰਾ ਚੱਕ ਕੇ ਇਹਦੇ ਪਿੱਛੇ ਕੈਮਰਾਮੈਨ ਬਣੀ ਫਿਰਦੀ ਸੀਗੀ। ਸੋ ਪਿੰਕੀ ਨੇ ਵੀ ਫਿਰ ਆਪਣਾ ਜਵਾਬ ਦਿੱਤਾ। ਉਹਨੇ, ਕਮਲ ਨੇ ਕੱਲ੍ਹ ਲਾਈਵ ਹੋ ਕੇ, ਲਾਈਵ ਸੀ ਤੇ ਉਹਨੇ ਉਹ ਡਿਲੀਟ ਕਰਤਾ।
ਡਿਲੀਟ ਕਿਉਂ ਕੀਤਾ? ਜੇ ਆਪਾਂ ਸੱਚੇ ਆ ਤਾਂ ਉਹਨੂੰ ਉਸ ਚੀਜ਼ ਨੂੰ ਪਿਆ ਰਹਿਣ ਦਿਓ, ਆਪਾਂ ਡਿਲੀਟ ਕਿਉਂ ਕੀਤੀ ਉਹ ਚੀਜ਼? ਠੀਕ ਹੈ ਜੀ। ਫਿਰ ਉਹਦੇ ਵਿੱਚ ਕਿਹਾ ਕਿ ਵਾਈਫਾਈ ਦੇ ਪੈਸੇ ਉਹ ਪਿੰਕੀ ਕਹਿੰਦੀ ਮੈਂ ਪੇ ਕੀਤੇ ਆ। ਫਿਰ ਸੂਟਾਂ ਦੇ ਪੈਸੇ ਪਿੰਕੀ ਕਹਿੰਦੀ ਉਹ ਮੈਂ ਸੂਟ ਦੇ ਪੈਸੇ ਪੇ ਕੀਤੇ ਆ। ਸਿਰਫ ਇੱਕ ਚੈੱਕਦਾਰ ਸੂਟ ਆ ਜਿਹੜਾ ਕਿ ਮੰਗਾਇਆ ਸੀਗਾ, ਉਹਨੇ ਮੰਗਾਇਆ ਸੀ ਕਿਰਨ ਨੇ, ਉਹਦੇ ਨਾਲ ਦਾ ਸੂਟ ਆ, ਬਸ ਉਹ ਸੂਟ ਦਿਲਾਇਆ ਗਾ ਪਿੰਕੀ ਨੇ। ਮੈਨੂੰ ਹੁਣ ਯਾਦ ਆ ਚੰਗੀ ਤਰ੍ਹਾਂ, ਜਦੋਂ ਮੈਂ ਉਹਨਾਂ ਦੇ ਘਰੇ ਗਈ ਸੀ, ਉਹਦੇ ਗਏ ਸੀ ਕਿ ਪਿੰਕੀ ਖਾਣਾ ਬਹੁਤ ਸਵਾਦ ਬਣੇ, ਪਿੰਕੀ ਕੜ੍ਹੀ ਬਹੁਤ ਸਵਾਦ। ਉਹਦਾ ਵਿਚਾਰੀ ਤੇਰੀ ਰਸੋਈ 'ਚ ਵੀ ਕਮਲ ਵੜੀ ਰਹਿੰਦੀ ਹੁੰਦੀ ਸੀਗੀ। ਤੂੰ ਇੰਨਾ ਭੰਡ ਨਾ ਨਾ, ਜੇ ਉਹਨੇ ਦੋ ਰੋਟੀਆਂ ਤੇਰੇ ਕੋਲੋਂ ਖਾ ਵੀ ਲਈਆਂ, ਚੱਲ ਤੇਰੀ ਮੇਰੇ ਨਾਲ ਕੋਈ ਲੜਾਈ ਨਹੀਂ ਹੈਗੀ, ਜੇ ਉਹਨੇ ਦੋ ਰੋਟੀਆਂ ਖਾ ਵੀ ਲਈਆਂ ਫਿਰ ਤੂੰ ਇੰਨਾ ਭੰਡ ਨਾ ਉਹਨੂੰ, ਜੇ ਖਾ ਲਈਆਂ ਉਹਨੇ ਤੇਰੇ ਕੋਲ ਦੋ ਰੋਟੀਆਂ। ਠੀਕ ਹੈ ਜੀ। ਅਗਲੀ ਇਹ ਕਹਿੰਦੀ ਹੈ ਕਿ ਇਹਦੀ ਮੈਂ ਕੈਮਰਾਮੈਨ ਵੀ ਸੀ ਵਿੱਚ ਟੈਂਪੂਆਂ ਦੇ ਵਿੱਚ ਲੈ ਕੇ ਇੱਧਰ ਨੂੰ ਉੱਧਰ ਨੂੰ, ਉਹ ਤਾਂ ਆਪਾਂ ਸਟਾਰ ਬਣੇ ਫਿਰਦੇ ਸੀਗੇ ਤੇ ਉਹ ਵਿਚਾਰੀ ਇੱਕ ਕੈਮਰਾਮੈਨ ਬਣੀ। ਤੂੰ ਉਹ ਵੀ ਉਹਦਾ ਅਹਿਸਾਨ ਜਾਣ ਨਾ, ਉਹ ਅਹਿਸਾਨ ਵੀ ਕਮਲ ਉਹਦਾ ਤੂੰ ਜਾਣ, ਠੀਕ ਆ। ਮੈਂ ਤੈਨੂੰ ਫੇਰ ਕਹਿੰਦੀ ਤੇਰੇ ਨਾਲ ਮੇਰੀ ਕੋਈ ਲੜਾਈ ਨਹੀਂ। ਫਿਰ ਤੂੰ ਦੇਖ, ਤੂੰ ਬਰਥਡੇ ਦਾ ਗਿਫਟ ਲੈ ਕੇ ਆਈ, ਠੀਕ ਆ, ਮੈਨੂੰ ਉਹਦਾ ਕੋਈ ਦੁੱਖ ਨਹੀਂ, ਤੂੰ ਨਹੀਂ ਦਿੱਤਾ ਮੈਨੂੰ, ਠੀਕ ਆ। ਅਸੀਂ ਐਡੇ ਮਾੜੇ ਨਹੀਂ ਸੀਗੇ। ਤੂੰ ਜਿਹੜਾ ਚੱਕ ਕੇ ਗਿਫਟ ਮੋੜ ਆਈ ਆ, ਤੂੰ ਕੰਧ 'ਚ ਲਾ ਲੈਂਦੀ ਆਪਣੇ, ਆਪਣੀ ਦੀਵਾਰ 'ਚ ਲਾ ਲੈਂਦੀ, ਤੂੰ ਕਿਉਂ ਮੋੜ ਕੇ ਆਈ ਆ ਗਿਫਟ ਬਈ? ਤੂੰ ਉੱਥੇ ਜਾ ਕੇ ਆਪਣਾ ਗਿਫਟ, ਹੁਣ ਤੂੰ ਇਹ ਵੀ ਕਹੇਂਗੀ ਹੁਣ ਤੇਰੀਆਂ ਹੀ ਸਹੇਲੀਆਂ ਹੋਈਆਂ, ਤੇਰੀਆਂ ਹੀ ਸਭ ਸਹੇਲੀਆਂ ਫਰੈਂਡਾਂ, ਤੁਸੀਂ ਆਪਸ ਦੇ ਵਿੱਚ ਹੀ ਗੱਲਾਂ ਕਰਕੇ ਮੁੜ ਕੇ ਤੁਸੀਂ ਅਗਲੇ ਨੂੰ ਇੱਕ ਦੂਜੇ ਨੂੰ ਦੱਸ ਦਿੰਦੇ ਆ। ਮੈਨੂੰ ਤਾਂ ਉਹਦੇ ਨਾਲ ਇੰਨੀ ਅੱਗ ਲੱਗੀ ਨਾ ਵੀ ਇਹ ਗਿਫਟ ਮੋੜ ਆਈ ਹੈ। ਮੈਨੂੰ ਕਹਿੰਦੀ, "ਦੀਦੀ ਤੁਸੀਂ ਆਇਓ ਨਾ ਤੇ ਮੈਂ ਤੁਹਾਨੂੰ ਦੇਊਂਗੀ ਫੋਟੋਆਂ।" ਤਾਂ ਫੋਟੋਆਂ ਮੇਰੇ ਘਰੇ ਬਹੁਤ ਵੱਡੀਆਂ ਵੱਡੀਆਂ ਲਾ ਆ, 6-7 ਹਜ਼ਾਰ ਦੀ ਫੋਟੋ ਲੱਗੀ ਹੋਈ ਮੇਰੇ ਘਰੇ, ਆ ਜਿਹੜੀ ਲੱਗੀ ਕ੍ਰਿਸ਼ਨ ਦੇ ਰਾਧਾ ਜੀ ਦੀ, ਆ ਦੇ, ਆ ਦੇ, ਉਹ ਲੱਗੀ ਹੈ ਨਾ, ਉਹ ਦੇ। ਉਧਰਲੇ ਪਾਸੇ ਵੀ ਜਾ ਕੇ ਦੇਖ ਕਿੱਡੀ ਵੱਡੀ ਫੋਟੋ ਲੱਗੀ ਹੈ, ਸਾਹਮਣੇ ਵੀ ਜਾ ਕੇ ਦੇਖ ਕ੍ਰਿਸ਼ਨਾ ਦੇ ਕਿੱਡੀ ਵੱਡੀ ਫੋਟੋ ਲੱਗੀ ਹੈ। ਗੱਲ ਉਹ ਨਹੀਂ ਹੈਗੀ ਵੀ ਤੁਸੀਂ ਆਪਣੇ ਆਪ ਨੂੰ ਮਤਲਬ ਕੀ ਕੀ ਦਿਖਾਉਣਾ ਚਾਹੁੰਦੇ ਹੋ ਵੀ ਅਸੀਂ ਊਂ ਹੀ ਤੁਰੇ ਫਿਰਦੇ ਹਾਂ, ਵੀ ਅਸੀਂ ਊਂ ਹੀ ਤੁਰੇ ਫਿਰਦੇ ਹਾਂ, ਤੁਸੀਂ ਵੱਡੀਆਂ ਸਟਾਰ ਬਣ ਗਈਆਂ ਅੱਜ। ਜੇ ਕਿਸੇ ਦੀ ਰਿਸਪੈਕਟ ਕਰਨੀ, ਰਿਸਪੈਕਟ ਕਰਿਆ ਕਰੋ, ਜੇ ਨਹੀਂ ਕਰਨੀ ਤਾਂ ਇੰਨਾ ਵੀ ਨਾ ਉਹ ਕਰਿਆ ਕਰੋ। ਇਹਨੇ ਮੈਨੂੰ ਕਿਹਾ ਕਿ ਵੀ ਤੁਸੀਂ ਆਓਗੇ, ਤੁਹਾਡਾ ਗਿਫਟ ਮੈਂ ਨਾ ਤੁਹਾਨੂੰ ਦੇਵਾਂਗੀ। ਅਸੀਂ ਗਏ ਵੀ, ਗਏ ਵੀ, ਔਰ ਸਾਨੂੰ ਤਾਂ ਕੋਈ ਨਾਂ ਨਿਸ਼ਾਨ ਨਹੀਂ। ਹਾਰ ਕੇ ਇਸ ਨੇ ਇਹ ਵਾਪਸ ਕਰਕੇ ਆਈ ਗਿਫਟ ਇਹ। ਕਿਉਂ ਬਈ, ਕੀ ਗੱਲ, ਕੀ ਤੈਨੂੰ ਰੱਬ ਚੰਗਾ ਨਹੀਂ ਲੱਗਦਾ ਸੀ ਘਰ ਦੇ ਵਿੱਚ ਬੈਠਾ? ਤੂੰ ਰੱਬ ਨੂੰ ਮੋੜਨ ਗਈ, ਚਲ ਮੋੜ ਆਈ ਤਾਂ ਵੱਖਰੀ ਗੱਲ ਆ, ਉਹ ਤੇਰਾ ਮੈਟਰ ਆ, ਤੂੰ ਮੋੜ ਆਈ ਆ। ਪਰ ਤੂੰ ਸਾਨੂੰ ਕੀ ਸਮਝ ਕੇ, ਮਤਲਬ ਕੀ ਕੀ ਸਮਝਿਆ, ਮੈਂ ਤੈਨੂੰ ਐਂ ਪੁੱਛਦੀ ਹੈਗੀ। ਗੱਲਾਂ ਤਾਂ ਮੇਰੇ ਕੋਲੇ ਬਹੁਤ ਸਾਰੀਆਂ ਨੇ, ਜੇ ਮੈਂ ਕਰਾਂ, ਮੈਂ ਤਾਂ ਇਹ ਚੈਨਲ ਤੇ ਕਰੂੰਗੀ ਹੁਣ ਗੱਲਾਂ ਮੈਂ।
ਕਿਸੇ ਨਾਲ ਐ ਨਹੀਂ ਕਰੋ, ਸਭ ਨਾਲ ਬਣਾ ਕੇ ਰੱਖੀ ਹੁੰਦੀ ਆ, ਵਿਗਾੜੀ ਦੀ ਨਹੀਂ ਹੁੰਦੀ। ਫਿਰ ਤੂੰ ਹੁਣ ਤੂੰ ਉਦਣ ਦੇਖ ਲਾ, ਮੈਂ ਤੈਨੂੰ, ਤੂੰ ਕਿੰਨਾ ਕਮਲ, ਤੂੰ ਹੀ ਨਹੀਂ ਸਹੀ ਹੈਗੀ। ਮੈਂ ਤੈਨੂੰ ਸ਼ਰੇਆਮ ਮੂੰਹ ਤੇ ਕਹਿੰਦੀ ਆ, ਤੂੰ ਹੀ ਨਹੀਂ ਠੀਕ ਹੈਗੀ। ਤੈਨੂੰ ਸਹੀ ਗੱਲ ਦੱਸਾਂ, ਫਿਰ ਮੀਆਂ ਮਿੱਠੂ ਨਾ ਬਣਿਆ ਕਰ, ਉੱਤੋਂ ਉੱਤੋਂ ਮਿੱਠੀ ਨਾ ਰਿਹਾ ਕਰ ਸਭ ਨਾਲ, ਅੰਦਰੋਂ ਅੰਦਰੋਂ ਮਤਲਬ ਕਿ ਕੁਛ ਹੋਰ ਆ, ਬਾਹਰੋਂ ਤੂੰ ਕੁਛ ਹੋਰ ਆ। ਜਾਂ ਤਾਂ ਤੂੰ ਉਹੋ ਜਿਹੀ ਰਹਿ, ਜਿਵੇਂ ਜੀ ਹੈਗੀ ਆ ਉਹੋ ਜਿਹੀ ਰਹਿ, ਜਿਵੇਂ ਮੈਂ ਆ ਨਾ, ਮੈਂ ਮਰਨੋਂ ਮਰ ਜੂ, ਪਰ ਮੈਂ ਗੱਲ ਕਹਿ ਕੇ ਛੱਡੂੰਗੀ ਵੀ ਆਹ ਗੱਲ ਆਹ। ਹੁਣ ਜਿਵੇਂ ਮੈਂ ਤੈਨੂੰ ਕਹਿ ਰਹੀ ਆ, ਤੂੰ ਜਿਵੇਂ ਮਤਲਬ ਕਿ ਤੂੰ ਉਹ ਨਕਲੀ ਚੀਜ਼ਾਂ ਨਾ ਕਰ, ਅਸਲੀ ਚੀਜ਼ਾਂ ਕਰ, ਜੋ ਤੂੰ ਹੈਗੀ ਆ ਉਹ ਚੀਜ਼ ਦਿਖਾ। ਮੈਨੂੰ ਇਹ ਵੀ ਸੁਣਨ ਚ ਆਇਆ ਕਿ ਤੂੰ ਸਾਨੂੰ ਗਾਲਾਂ ਵੀ ਕੱਢਦੀ ਹੈਗੀ ਹੈਗੀ। ਬਸ ਤੂੰ ਨਾਮ ਨਹੀਂ ਲੈਂਦੀ ਔਰ ਇਸ਼ਾਰਾ ਸਮਝਣ ਵਾਲੇ ਨੂੰ ਸਮਝ ਹੁੰਦੀ ਹੈ ਔਰ ਦੱਸਦੇ ਵੀ ਆ ਸਾਨੂੰ ਅਗਲੇ ਵੀ ਸਾਨੂੰ ਕਾਹਦੇ ਵਾਸਤੇ ਗਾਲਾਂ ਕੱਢਦੀ ਹੈ ਤੂੰ। ਠੀਕ ਹੈ, ਤੂੰ ਲਾਈਵ 'ਚ ਨਹੀਂ ਬੋਲਦੀ, ਉਹ ਸਾਨੂੰ ਪਤਾ ਹੈਗਾ। ਅਗਲੇ ਜਿਹੜੇ ਤੇਰੇ ਨਾਲ ਖਾਧਾ ਪੀਤਾ, ਤੇਰੇ ਨਾਲ ਰਹੀਆਂ ਨੇ ਜਿਹੜੀਆਂ, ਉਹ ਸਾਨੂੰ ਦੱਸਦੀਆਂ ਨੇ ਵੀ ਤੁਹਾਨੂੰ ਇਹ ਗਾਲਾਂ ਵੀ ਕੱਢਦੀ ਆ। ਔਰ ਮੈਂ ਇਹ ਚੀਜ਼ ਮੰਨੂਗੀ, ਇਹ ਚੀਜ਼ ਮੈਂ ਮੰਨੂਗੀ। ਪੁੱਛ ਕਿਉਂ ਮੰਨੂਗੀ ਮੈਂ ਇਹ ਚੀਜ਼? ਮੈਂ ਇਹ ਚੀਜ਼ ਤਾਂ ਮੰਨੂਗੀ, ਕਿਰਨ ਪਟਿਆਲਾ, ਜਿਹੜੀ ਕਿਰਨ ਪਟਿਆਲਾ ਹੈਗੀ ਆ, ਤੂੰ ਸਾਨੂੰ ਇਹਦੇ ਫੰਕਸ਼ਨ ਤੇ ਬੁਲਾਇਆ, ਅਸੀਂ ਇਹਦੇ ਫੰਕਸ਼ਨ ਤੇ ਗਏ। ਅਸੀਂ ਕਿਰਨ ਪਟਿਆਲਾ ਨੂੰ ਨਹੀਂ ਜਾਣਦੇ ਸੀਗੇ, ਤੂੰ ਲੈ ਗਈ। ਕਿਰਨ ਦੀ ਮੇਰੇ ਨਾਲ ਲੱਗ ਗਈ ਬਣਨ ਵਧੀਆ, ਠੀਕ ਆ। ਕਿਰਨ ਨੇ ਕਿਰਨ ਨੂੰ ਗਿਫਟ ਵਗੈਰਾ ਵੀ ਦਿੱਤੇ, ਚਾਂਦੀ ਦੀ ਚੈਨ ਦਿੱਤੀ ਜਾਂ ਜੋ ਵੀ ਦਿੱਤਾ, ਉਹ ਮੈਨੂੰ ਉਹਨਾਂ ਮੈਟਰ ਨਹੀਂ ਹੈਗਾ। ਵਧੀਆ ਉਹਨੇ ਗਿਫਟ ਵੀ ਦਿੱਤੇ, ਠੀਕ ਹੈ ਜੀ। ਤੂੰ ਸਾਨੂੰ ਮਿਲਾਇਆ, ਬੰਦਾ ਇੱਕ ਦੂਜੇ ਦੇ ਮਿਲਣ ਨਾਲ ਹੀ ਅੱਗੇ ਵੱਧਦਾ ਹੁੰਦਾ, ਕਿਸੇ ਨਾ ਕਿਸੇ ਦੀ ਕਿਸੇ ਤੇ ਬਣਦਾ। ਚਲੋ ਮੈਨੂੰ ਵਧੀਆ ਲੱਗੇ, ਮੇਰੀ ਫਰੈਂਡ ਬਣ ਗਈ, ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗੀ, ਚਲੋ ਠੀਕ ਹੈ। ਤੇਰੀ ਫਰੈਂਡ ਸੀ, ਤੂੰ ਸਾਨੂੰ ਮਿਲਾਇਆ, ਤੂੰ ਸਾਨੂੰ ਲੈ ਕੇ ਗਈ। ਅਸੀਂ ਕਿਰਨਾਂ ਨੂੰ ਜਾਣਦੇ ਨਹੀਂ ਸੀ, ਨਾ ਸਾਨੂੰ ਇਹ ਪਤਾ ਸੀਗਾ ਵੀ ਉੱਥੇ ਕੋਈ ਕਿਰਨਾ ਹੈਗੀ ਆ, ਠੀਕ ਹੈ। ਜਦੋਂ ਮੇਰਾ ਫੰਕਸ਼ਨ ਆਇਆ, ਹੁਣ ਸੁਣੀ ਚੱਲੀ ਤੂੰ ਕਹਿੰਦਾ, ਮੈਂ ਮੂੰਹ ਤੇ ਕਹੂੰਗੀ, ਮੈਨੂੰ ਡਰ ਨਹੀਂ ਮਾਰਾ ਕਿਸੇ ਦਾ। ਜਦੋਂ ਮੇਰਾ ਫੰਕਸ਼ਨ ਆਇਆ, ਮੈਂ ਪੁੱਛਿਆ ਕਿ ਤੁਸੀਂ ਵੀ ਤੁਸੀਂ ਉਹਦੇ ਨਾਲ ਹੀ, ਕਿਰਨਾਂ ਦੇ ਨਾਲ ਹੀ ਗੱਡੀ 'ਚ ਆ ਜਾਓ। ਕਹਿੰਦੀ ਦੀਦੀ ਅਸੀਂ ਨਹੀਂ ਆਉਣਾ। ਮੈਂ ਕਿਹਾ, ਕਿਉਂ ਨਹੀਂ ਆਉਣਾ ਹੈ? ਕਹਿੰਦੀ ਨਹੀਂ ਆਉਣਾ, ਦੇਵ ਜੀ ਲੜਦੇ ਨੇ। ਤੇ ਕਿਹਾ ਕਿ ਦੇਵ ਜੀ ਲੜਦੇ ਨੇ। ਮੈਂ ਕਿਹਾ ਦੇਵ ਜੀ ਕਿਉਂ ਲੜਦੇ ਨੇ ਯਾਰ? ਤੁਹਾਡੀ ਤਾਂ ਉਹ ਫਰੈਂਡ ਆ, ਤੁਸੀਂ ਸਾਨੂੰ ਬੁਲਾਇਆ, ਅਸੀਂ ਤੁਹਾਡੇ ਆਏ ਆ, ਫਿਰ ਦੇਵ ਜੀ ਕਿਉਂ ਲੜ ਰਹੇ ਨੇ? ਤੂੰ ਕਹਿੰਦੀ ਨਹੀਂ ਬਸ ਮੈਂ ਤੁਹਾਨੂੰ ਕੁਝ ਦੱਸਣਾ ਨਹੀਂ ਚਾਹੁੰਦੀ, ਆਏ ਨਹੀਂ ਆਉਂਦੀ ਆ। ਦੇਵ ਜੀ ਨੇ ਆਉਣਾ ਨਹੀਂ ਹੈਗਾ ਤੇਰੇ ਬਰਥਡੇ ਤੇ ਜੇ ਕਿਰਨਾ ਆਈ ਤਾਂ। ਤੂੰ ਗੱਲ ਕਹੀ ਕਿ ਨਹੀਂ ਕਹੀ? ਮੈਂ ਸ਼ਰੇਆਮ ਚੈਨਲ ਤੇ ਕਹਿ ਰਹੀ ਹਾਂ, ਤੂੰ ਗੱਲ ਕਹੀ ਕਿ ਨਹੀਂ ਵੀ ਦੇਵ ਜੀ ਨਹੀਂ ਆਉਣਗੇ ਜੇ ਕਿਰਨਾ ਆਊਗੀ ਤਾਂ? ਮੈਂ ਕਿਹਾ ਯਾਰ ਉਹ ਤਾਂ ਕੁੜੀ ਵਧੀਆ ਹੈਗੀ ਵਿਚਾਰੀ, ਇਹਨੇ ਵਧੀਆ ਫੰਕਸ਼ਨ ਕੀਤਾ, ਸਾਨੂੰ ਬੁਲਾਇਆ ਕਰਿਆ ਹਨਾ, ਤੇ ਵੀ ਤੂੰ ਇਹ ਚੀਜ਼ਾਂ ਨਾ, ਨਹੀਂ ਨਹੀਂ ਉਹਨਾਂ ਨੇ ਨਹੀਂ ਆਉਣਾ। ਫਿਰ ਮੈਂ ਕਿਹਾ ਤੁਸੀਂ ਕੌਣ ਹੋ? ਕਹਿੰਦੀ ਮੈਂ ਤੇ ਮੇਰਾ ਬੇਟਾ ਆਵਾਂਗੇ ਫੰਕਸ਼ਨ ਤੇ। ਤੇ ਮੈਂ ਕਿਹਾ ਚੱਲ ਪਿੰਕੀ ਨੂੰ ਲਿਆਈ ਫਿਰ ਤੂੰ ਨਾਲ। ਪਿੰਕੀ ਨੂੰ ਮੈਂ ਬੁਲਾਇਆ ਸੀਗਾ, ਦੂਜੀ ਨੂੰ ਮੈਂ ਬੁਲਾਇਆ ਸੀਗਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਐ ਕੀ ਹੁੰਦਾ ਯਾਰ, ਤੁਸੀਂ ਇੰਨਾ ਖਾਂਦੇ ਪੀਂਦੇ ਆ, ਤੂੰ ਸ਼ੂਟ ਵੀ ਕਰਾਇਆ, ਤੂੰ ਵੀਡੀਓ ਬਣਾਈਆਂ, ਉਹ ਤਾਂ ਮੇਕਅਪ ਵੀ ਬਣਾਇਆ, ਹੁਣ ਮੇਰੇ ਬਰਥਡੇ ਤੇ ਆਉਣ ਵਾਲੀ ਕਿਰਨ ਕਿਵੇਂ ਮਾੜੀ ਹੋ ਗਈ ਆ?
ਮੇਰੇ ਬਰਥਡੇ ਤੇ ਆਉਣ ਵਾਲੀ ਕਿਰਨ ਕਿਵੇਂ ਇੰਨੀ ਮਾੜੀ ਹੋ ਗਈ? ਇਹ ਮੈਨੂੰ ਦੱਸ ਤਾਂ ਦੇ ਤੂੰ। ਕਹਿੰਦੀ, ਨਹੀਂ ਦੀਦੀ, ਤੁਹਾਨੂੰ ਮੈਂ ਜੇ ਦੱਸਾਂ, ਐ ਆ, ਇਹ ਹੈ ਉਹ। ਮੈਂ ਤਾਂ ਸ਼ਰੇਆਮ ਗੱਲਾਂ ਕਰੂੰਗੀ ਹੁਣ ਮੈਂ, ਠੀਕ ਆ ਨਾ? ਜੇ ਤੂੰ ਰਿਪਲਾਈ ਕਰੇਂਗੀ ਤਾਂ ਰਿਪਲਾਈ ਕਰ ਲਈ, ਫਿਰ ਮੈਂ ਸਿੱਧਾ ਦੱਸੂੰਗੀ, ਠੀਕ ਹੈ? ਭਾਈ ਇਹਦਾ ਦੇਵ ਨਹੀਂ ਆਇਆ ਵੀ ਕਿਰਨ ਗਈ ਹੋਈ ਹੈ। ਇਹਨੇ ਕਿਹਾ ਵੀ ਦੇਵ ਜੀ ਬਹੁਤ ਚਿੜ ਖਾਂਦੇ ਆ ਕਿਰਨ ਤੋਂ, ਦੇਵ ਨੇ ਨਹੀਂ ਆਉਣਾ ਹੈਗਾ। ਮੈਂ ਦੇਵ ਭਾਜੀ ਤੁਹਾਨੂੰ ਨਹੀਂ ਪਤਾ ਹੋਣਾ, ਮੈਂ ਤੁਹਾਨੂੰ ਵੀ ਦੱਸ ਰਹੀ ਹਾਂ, ਕਿਰਨ ਨੇ ਮੈਨੂੰ, ਤੁਹਾਡੀ ਕਮਲ ਨੇ ਇਹ ਚੀਜ਼ ਕਹੀ ਆ ਵੀ ਦੇਵ ਬਹੁਤ ਚਿੜਦਾ ਉਹ ਤੋਂ, ਦੇਵ ਨੇ ਨਹੀਂ ਆਉਣਾ ਹੈਗਾ। ਜੇ ਤੁਹਾਡੇ ਬਰਥਡੇ ਤੇ ਕਿਰਨ ਆਊਗੀ, ਅਸੀਂ ਦੂਜੇ ਦਿਨ ਆਵਾਂਗੇ, ਦੂਜੇ ਦਿਨ ਆ ਕੇ ਤੁਹਾਨੂੰ ਤੁਹਾਡਾ ਜਿਹੜਾ ਮਾਨ ਸਨਮਾਨ ਬਣਦਾ ਉਹ ਦੇ ਜਾਵਾਂਗੇ। ਮੈਂ ਕਿਹਾ ਨਹੀਂ, ਇੱਦਾਂ ਮੈਂ ਨਹੀਂ ਕਰਨੀ ਹੈਗੀ ਵੀ ਤੁਸੀਂ ਜੇ ਨਹੀਂ ਆਉਣਾ, ਤੁਸੀਂ ਕੌਣ ਕੌਣ ਆਓਗੇ ਦੱਸੋ ਸਹੀ ਮੈਨੂੰ। ਕਹਿੰਦੀ ਦੇਵ ਨਹੀਂ ਆਊਗਾ, ਮੈਂ ਆਊਂਗੀ, ਪਿੰਕੀ ਆਊਗੀ, ਦੋ ਜਾਣੇ ਹੀ ਅਸੀਂ ਆਵਾਂਗੇ ਕਹਿੰਦੀ। ਠੀਕ ਹੈ ਜੀ, ਦੋ ਜਾਣੇ। ਇਹ ਆਏ ਕਿੰਨੇ? ਚਾਰ ਜਾਣੇ। ਚਲੋ ਕੋਈ ਗੱਲ ਨਹੀਂ, ਘਾਟਾ ਨਹੀਂ ਹੁੰਦਾ ਕਿਸੇ ਗੱਲ ਦਾ। ਫਿਰ ਇਹਨੇ ਆਪਣਾ ਬਰਥਡੇ, ਸਾਡੇ ਬਰਥਡੇ ਤੇ ਦੇਖੋ ਆਉਣਾ ਨਹੀਂ ਸੀ, ਕਿਉਂਕਿ ਪਿੰਕੀ, ਉਹ ਦੇਵ ਲੜਦਾ ਸੀਗਾ, ਠੀਕ ਆ। ਫਿਰ ਇਹਨੇ ਮਨਾਇਆ ਆਪਣੇ ਮੈਰਿਜ ਐਨੀਵਰਸਰੀ। ਫਿਰ ਦੇਵ ਨੇ ਕੁਛ ਕਿਉਂ ਨਹੀਂ ਕਿਹਾ? ਫਿਰ ਦੇਵ ਨੇ ਕਿਰਨ ਨੂੰ ਕੁਛ ਕਿਉਂ ਨਹੀਂ ਕਿਹਾ ਵੀ ਓਏ ਇਹ ਇੱਥੇ ਕਿਉਂ ਆਈ ਆ? ਫਿਰ ਦੇਵ ਨੇ ਕਿਉਂ ਨਹੀਂ ਕੁਛ ਕਿਹਾ ਵੀ ਇੱਥੇ ਇਹ ਕਿਉਂ ਆਈ ਆ? ਮੇਰੇ ਬਰਥਡੇ ਤੇ ਦੇਵ ਆਇਆ ਨਹੀਂ ਵੀ ਇਹ ਮਤਲਬ ਕਿ ਕਿਰਨ ਗਈ ਹੋਈ ਆ। ਫਿਰ ਤੁਸੀਂ ਇੱਕ ਘਿਓ ਖਿਚੜੀ ਹੋਏ ਫਿਰਦੇ ਆ ਆਪਦੇ ਮੈਰਿਜ ਐਨੀਵਰਸਰੀ ਤੇ, ਤੇ ਮੇਰੇ ਵਾਰੀ ਤੂੰ ਕਹਿੰਦੀ ਦੇਵ ਆਇਆ ਨੀਗਾ। ਫਿਰ ਇਹ ਚਲਾਕੀਆਂ ਨਾ ਕਰਿਆ ਕਰੋ ਕਮਲ। ਦੇਖ, ਨਾ ਮੈਂ ਤੇਰੇ ਤੋਂ ਕੁਛ ਲੈਣਾ, ਨਾ ਤੂੰ ਮੇਰੇ ਤੋਂ ਕੁਛ ਲੈਣਾ, ਨਾ ਤੇਰੀ ਮੇਰੇ ਨਾਲ ਲੜਾਈ ਆ ਤੇ ਨਾ ਮੈਨੂੰ ਉਹ ਚੀਜ਼ ਹੈਗੀ ਆ, ਠੀਕ ਆ? ਤੂੰ ਯਾਰ ਇੰਨੀ ਘਟੀਆ ਹਰਕਤ ਕੀਤੀ, ਤੂੰ ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰ ਆਈ ਆ। ਤੇਰਾ ਜਰਾ ਵੀ ਦਿਲ ਨਾ ਹੋਇਆ ਵੀ ਤੂੰ ਰੱਬ ਦੀ ਫੋਟੋ ਨੂੰ ਵਾਪਸ ਕਰਕੇ ਆਈ ਆ? ਯਾਰ, ਘਰ ਵਿੱਚ ਲੱਗ ਜਾਂਦੀ ਹੁੰਦੀ ਹੈ। ਜੇ ਤੂੰ ਮੈਨੂੰ ਨਹੀਂ ਦੇਣੀ ਸੀ, ਤੂੰ ਘਰ ਚ ਲਾ ਲੈਂਦੀ। ਹੁਣ ਤੂੰ ਕਹੇਂਗੀ ਤੂੰ ਕੀ ਲੈਣਾ ਗਾ, ਮੈਂ ਮੋੜ ਆਈ ਆ। ਰੱਬ ਨੂੰ ਘਰੋਂ ਨਹੀਂ ਦੁਤਕਾਰੀਦਾ ਹੁੰਦਾ ਕਦੇ ਵਾਸਤੇ। ਜੋ ਚੀਜ਼ ਆ ਗਈ ਆ, ਉਹਨੂੰ ਲਾਓ। ਤੂੰ ਥੋੜ੍ਹਾ ਜਿਹਾ ਕਮਲ ਆਪਣੇ ਆਪ ਨੂੰ ਉਹ ਕਰ, ਥੋੜ੍ਹਾ ਜਿਹਾ ਆਪਣੇ ਆਪ ਨੂੰ। ਸਾਰੇ ਨਹੀਂ ਗਲਤ ਹੁੰਦੇ, ਵੀ ਪਿੰਕੀ ਵੀ ਨਹੀਂ ਗਲਤ ਨਾ, ਪਿੰਕੀ ਵੀ ਗਲਤ ਆ, ਕਿਰਨਾ ਵੀ ਗਲਤ ਆ, ਸੀਆ ਵੀ ਗਲਤ ਆ। ਹੁਣ ਮੇਰੇ ਕੋਲੇ ਗੱਲਾਂ ਤਾਂ ਕਮਲ ਇੰਨੀਆਂ ਆਈਆਂ ਹੋਈਆਂ ਨੇ, ਹੁਣ ਮੈਨੂੰ ਜਿਵੇਂ ਜਿਵੇਂ ਗੁੱਸਾ ਆਊਗਾ, ਮੈਂ ਉਵੇਂ ਮੈਂ ਬਲੌਗ ਪਾਈ ਜਾਊਂਗੀ। ਹੁਣ ਉਹੀ ਕਿਰਨ ਆ ਜਿਹਦੇ ਘਰੇ ਤੂੰ ਜਾ ਕੇ ਬਹਿਨੀ ਆ, ਜਿਹਦੇ ਕੋਲੇ ਪਿੰਕੀ ਬਹਿੰਦੀ ਆ, ਜਿਹਦੇ ਕੋਲੇ ਸੀਆ ਬਹਿੰਦੀ ਆ। ਤੁਸੀਂ ਮਿੰਟ 'ਚ ਅਗਲੇ ਨੂੰ ਉਹ ਕਰਤਾ ਵੀ ਦੇਵ ਲੜੂਗਾ। ਹਜੇ ਮੈਂ ਪਿਛਲੀ ਗੱਲ ਤਾਂ ਮੈਂ ਦੱਸੀ ਨਹੀਂ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਸੀ, ਕੀ ਕਿਹਾ ਸੀਗਾ।
ਕੋਈ ਨਹੀਂ, ਜੇ ਤੂੰ ਹੁਣ ਰਿਪਲਾਈ ਕਰੇਂਗੀ ਪੁੱਠਾ ਸਿੱਧਾ, ਫਿਰ ਮੈਂ ਵੀ ਫਿਰ ਉਹ ਵੀ ਗੱਲ ਕਰੂੰਗੀ, ਫਿਰ ਤੂੰ ਦੇਖੋ ਤੁਹਾਡਾ ਕੀ ਬਣਦਾ। ਐ ਨਹੀਂ ਕਰੀਦਾ ਹੁੰਦਾ ਕਿ ਪਿੰਕੀ ਤੇਰੇ ਮਗਰ ਕੈਮਰੇ ਲੈ ਕੇ ਤੇਰੇ ਬੱਸਾਂ 'ਚ, ਤੇਰੇ ਟੈਂਪੂਆਂ ਦੇ ਪਿੱਛੇ ਵਿਚਾਰੀ ਫਿਰਦੀ ਵੀ ਰਹੀ, ਲੈ ਕੇ ਆਇਆ ਕੈਮਰਾ, ਫਿਰਦੀ ਰਹੀ ਆ ਕਿ ਨਹੀਂ ਫਿਰਦੀ ਰਹੀ? ਮੈਂ ਦੱਸ, ਆਹ ਕੈਮਰਾ। ਮੈਨੂੰ ਇਹ ਦੱਸ, ਤੂੰ ਇੰਨਾ ਉਹਨੂੰ ਭੰਡਤਾ ਉਹਨੂੰ ਵਿਚਾਰੇ ਨੂੰ। ਚਲੋ ਮੈਨੂੰ ਨੀ ਲੈਣਾ ਤੁਹਾਡਾ ਕੀ ਲੈਣ, ਜਿਵੇਂ ਮੇਰੀ ਤੇ ਕਿਰਨਾਂ ਦੀ ਕੋਈ ਗੱਲਬਾਤ ਹੋਏ, ਜੇ ਮੈਂ ਕਿਰਨਾਂ ਨੂੰ ਕੋਈ ਪੁੱਠ ਸਿੱਧਾ ਬੋਲੂੰਗੀ ਤਾਂ ਅਗਲਾ ਮੈਨੂੰ ਕੋਈ ਪੁੱਛੂਗਾ ਤੇ ਫਿਰ ਮੈਂ ਉਹਨੂੰ ਦੱਸੂੰਗੀ ਇਹ ਚੀਜ਼ਾਂ ਦਾ, ਠੀਕ ਆ? ਅਸੀਂ ਕਦੇ ਖਾਣ ਪੀਣ ਪਿੱਛੇ, ਅਸੀਂ ਕਦੇ ਕੋਈ ਕੰਮ, ਕਿਰਨਾਂ ਤੇ ਮੇਰੀ ਕਦੇ ਇਦਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਤੂੰ ਉਹਨੂੰ ਰੋਟੀਆਂ ਦੇ ਭੰਡਤਾ ਯਾਰ, ਰੋਟੀਆਂ ਤਾਂ ਲੋਕ ਲੰਗਰ ਲਾਉਂਦੇ, ਤੇਰੇ ਕੀ ਫਾਇਦਾ ਜਾ ਕੇ ਸ਼ੰਕਰ ਦੇ ਜਾ ਕੇ 20-20 ਰੁਪਏ ਵੰਡਦੀ ਹੈ ਜਾਂ ਕੋਈ ਉੱਥੇ ਦਾਨ ਕਰ ਰਹੀ ਆ। ਤੂੰ ਆਪਣੀ ਫਰੈਂਡ ਜਿਹੜੀ ਤੇਰੀ ਸਾਰਾ ਦਿਨ ਲੈ ਕੇ ਕੈਮਰਾ ਮਗਰ ਫਿਰਦੀ ਰਹਿੰਦੀ ਸੀ, ਉਹਨੂੰ ਤਾਂ ਤੂੰ ਮਿੰਟ 'ਚ ਭੰਡਤਾ ਵੀ ਮੇਰੇ ਘਰੋਂ ਇਹ ਰੋਟੀਆਂ ਖਾਂਦੀ ਆ ਇਹ। ਤੇਰੇ ਲਈ ਨਾ ਬਹੁਤ ਜਗ੍ਹਾ ਸੀ ਮੇਰੇ ਦਿਲ 'ਚ, ਪਰ ਤੂੰ ਕੀ ਸਮਝਿਆ? ਤੂੰ ਮੇਰੇ ਲਈ ਗਿਫਟ ਜਿਹੜਾ ਲੈ ਕੇ ਆਈ ਆ, ਤੂੰ ਉਹ ਜਾ ਕੇ ਵਾਪਸ ਕਰ ਆਈ, ਉਹ ਵੀ ਰੱਬ ਦੀ ਫੋਟੋ। ਇੰਨਾ ਮਾੜਾ ਦਿਲ ਨਹੀਂ ਰੱਖੀਦਾ ਹੁੰਦਾ। ਕਮਾਲ ਦੀ ਗੱਲ ਆ ਤੇਰੀ, ਮੈਨੂੰ ਸਮਝ ਨਹੀਂ ਆਉਂਦੀ। ਉਹੀ ਪਿੰਕੀ ਆ ਜਿਹਨੂੰ ਤੂੰ ਕਹਿੰਦੀ ਸਾਡੇ ਕੋਲ ਰੋਟੀਆਂ ਖਾਂਦੀ ਆ, ਮੈਂ ਸੂਟ, ਉਹਨੇ ਸਾਰਾ ਗਿਣਾਇਆ ਸਭ, ਕੱਲ੍ਹ ਲਾਈਵ ਦੇ ਵਿੱਚ ਬੋਲੀ ਆ ਉਹ ਸਾਰਾ ਕੁਛ, ਠੀਕ ਆ ਨਾ, ਵੀ ਐਂ ਕਰਕੇ ਮੈਂ ਸੂਟ ਦੇ ਪੈਸੇ ਦਿੱਤੇ ਆ, ਮੈਂ ਵਾਈਫਾਈ ਦੇ ਪੈਸੇ ਦਿੱਤੇ ਹੈਗੇ, ਮੈਂ ਹਰੇਕ ਚੀਜ਼ ਦੇ ਪੈਸੇ ਦਿੱਤੇ, ਸਿਰਫ ਇੱਕ ਡੱਬੀਆਂ ਵਾਲੇ ਸੂਟ ਦੇ ਪੈਸੇ ਨਹੀਂ ਇਹਨੇ ਦਿੱਤੇ ਹੈਗੇ, ਠੀਕ ਆ। ਫਿਰ ਦੇਖ ਤੁਸੀਂ ਕਿੰਨਾ ਬੁਲਵਾਇਆ ਉਹਨਾਂ ਨੂੰ ਵੀ ਚੱਪਲ ਟੁੱਟ ਗਈ ਹਮਾਰੀ, ये टूट गया हमारा, हमको उधर चाय नहीं मिला, हमको उधर वो नहीं मिला। ਨਾ ਮੈਂ ਤੁਹਾਨੂੰ ਕਿਹਾ ਸੀ ਚੱਪਲਾਂ ਪਾ ਕੇ ਆਓ ਘਟੀਆ ਤੁਸੀਂ। ਤੁਸੀਂ ਪਾਰਟੀ 'ਚ ਜਾ ਰਹੀਆਂ ਨੇ, ਰੈਸਟੋਰੈਂਟ ਜਾ ਰਹੇ ਸੀ, ਚੱਪਲ ਵਧੀਆ ਪਾ ਕੇ ਆਉਂਦੀਆਂ। ਚਾਹੇ ਪਿੰਕੀ ਨੇ ਪਾਈ ਸੀਗੀ, ਫਿਰ ਉਹਨਾਂ ਤੋਂ ਬੁਲਵਾਇਆ ਗਿਆ, ਕੈਮਰਾ ਫੜਿਆ ਉਹ, ਉਹਨਾਂ ਇੱਕ ਕੈਮਰੇ ਫੜਿਆ, ਤੁਸੀਂ ਬੋਲਿਆ, ਉਹਨੇ ਬੋਲਿਆ, ਚਾਹ ਦੀ ਘੁੱਟ ਨਹੀਂ ਮਿਲੀ। ਖਾ ਪੀ ਕੇ ਯਾਰ ਤੁਹਾਨੂੰ ਰੋਸਟਰਾਂ ਨੇ ਵੀ ਇੰਨਾ ਭੰਡਿਆ। ਹੁਣ ਮੈਨੂੰ ਦਿਮਾਗ 'ਚ ਆਉਂਦੀ ਵੀ ਸਹੀ ਹੈ ਯਾਰ, ਸਹੀ ਸਹੀ ਇਹਨਾਂ ਨੂੰ ਕਹਿ ਰਹੇ ਸੀ ਰੋਸਟ। ਮੈਨੂੰ ਆਦਤ ਨਹੀਂ ਹੈਗੀ ਫਾਲਤੂ ਗੱਲ ਕਰਨ ਦੀ, ਨਾ ਮੈਂ ਫਾਲਤੂ ਗੱਲ ਕਰਦੀ ਹਾਂ, ਨਾ ਮੈਨੂੰ ਕਰਨੀ ਆਉਂਦੀ ਆ। ਔਰ ਦੇਖੋ, ਜੇ ਤੂੰ ਰਿਪਲਾਈ ਕਰੇਂਗੀ ਪੁੱਠਾ ਸਿੱਧਾ, ਤੇ ਉਹੋ ਜਿਹਾ ਰਿਪਲਾਈ ਫਿਰ ਮੇਰੇ ਕੋਲੇ ਉਹ ਹਜੇ ਪਈ ਆ ਚੀਜ਼ ਉਹ, ਠੀਕ ਆ ਨਾ? ਇਹਦਾ ਮਤਲਬ ਇਹ ਤਾਂ ਨਹੀਂ ਕਮਲ ਤੂੰ ਹੀ ਇਕੱਲੀ ਸਹੀ ਹੈ ਤੇ ਬਾਕੀ ਸਾਰੇ ਖਰਾਬ ਆ, ਗਲਤ ਨੇ ਸਾਰੇ। ਉਹੀ ਪਿੰਕੀ ਆ, ਆ ਪਿੰਕੀ ਵੀ ਥੋੜ੍ਹੇ ਦਿਨ ਤੇਰੇ ਕੋਲੇ ਬਹਿਣ ਲੱਗ ਜੂਗੀ। ਨਾਲੇ ਉਹਨੇ ਤੁਹਾਡੀਆਂ ਫਰੈਂਡਾਂ ਨੇ ਜਿੰਨੀਆਂ ਸਾਰਿਆਂ ਨੇ ਬਹਿ ਕੇ ਨਾਲੇ ਗੱਲਾਂ ਕਰ ਲਈਆਂ, ਨਾਲੇ ਗੱਲਾਂ ਦੱਸਤੀਆਂ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਸੋ ਮੇਰਾ ਥੋੜ੍ਹਾ ਜਿਹਾ ਬਲੌਗ ਰਹਿ ਗਿਆ ਸੀ, ਕੱਲ੍ਹ ਮੈਂ ਬਣਾਇਆ ਸੀਗਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਕੱਲ੍ਹ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਆ, ਜਿਹੜਾ ਕਿ ਪਿੰਕੀ ਦਾ ਝਗੜਾ ਚੱਲ ਰਿਹਾ ਜਾਂ ਕਿ ਕਮਲ ਦੇ ਨਾਲ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹਦੇ ਵਿੱਚ ਕੁਛ ਮੇਰੇ ਕੋਲ ਗੱਲਾਂ ਆਈਆਂ ਸੀ, ਤਾਂਹੀਓ ਮੈਂ ਇਹ ਵੀਡੀਓ ਪਾ ਰਹੀ ਹਾਂ ਨੇ। ਮੈਨੂੰ ਕੋਈ ਇੰਨੀ ਲੋੜ ਨਹੀਂ ਸੀ ਵੀਡੀਓ ਪਾਉਣ ਦੀ ਕਿ ਚੱਪਲਾਂ ਬਾਰੇ ਇੱਦਾਂ ਦਾ ਬੋਲਣਾ ਗਾ, ਇਹ ਚੀਜ਼ ਤੁਸੀਂ ਬੋਲਣੀ ਆ। ਤੇ ਦੇਖੋ ਤੁਸੀਂ, ਮੈਂ ਪਹਿਲਾਂ ਵੀ ਕਹਿ ਚੁੱਕੀ ਕਿ ਮੈਂ ਤੁਹਾਨੂੰ ਨਹੀਂ ਕਿਹਾ ਸੀ ਕਿ ਇਸ ਤਰੀਕੇ ਨਾਲ ਤੁਸੀਂ ਮੇਰੇ ਫੰਕਸ਼ਨ ਦੇ ਉੱਤੇ ਆਓ, ਹੈ ਨਾ। ਫਿਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ, ਬਾਹਲਾ ਨਹੀਂ ਮੈਂ ਗੱਲਾਂ ਕਰਨਾ ਚਾਹੁੰਦੀ, ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਦੇਵ ਦੀ ਮੈਂ ਅੱਜ ਦੇਖੀ ਸੀ, ਚਲੋ ਹੈ ਸਾਡਾ ਛੋਟਾ ਭਰਾ ਹੀ ਆ, ਉਹ ਮੈਂ ਦੇਖੀ ਸੀ ਉਹਦੇ ਵਿੱਚ ਵੀਡੀਓ, ਤੇ ਉਹਦੇ ਵਿੱਚ ਦੇਵ ਕਹਿ ਰਿਹਾ ਕਿ ਕੁੱਤਿਆਂ ਵਾਂਗੂ ਲੋਕ ਭੌਂਕਦੇ ਨੇ, ਕੁੱਤਿਆਂ ਵਾਂਗੂ ਭੌਂਕਦੇ। ਤੇ ਬਾਅਦ ਵਿੱਚ ਨਾਲ ਦੀ ਨਾਲ ਕੀ ਕਿਹਾ ਕਿ ਮੈਂ ਜਨਾਨੀਆਂ ਦੀ ਗੱਲਾਂ ਦੇ ਵਿੱਚ ਨਹੀਂ ਆਉਂਦਾ। ਦੇਖ ਭਰਾ ਮੇਰਿਆ, ਨਾ ਤਾਂ ਇੱਥੇ ਕੁੱਤੇ ਆ ਤੇ ਨਾ ਕੋਈ ਇੱਥੇ ਬਿੱਲੇ ਆ, ਸਾਰੇ ਬੰਦੇ ਨੇ, ਸਾਰੇ ਇਨਸਾਨ ਨੇ, ਸਾਰੇ ਆਪਦੇ ਘਰੇ ਰੱਜ ਕੇ ਰੋਟੀ ਖਾਂਦੇ ਨੇ, ਠੀਕ ਹੈ। ਤੇ ਕਿਸੇ ਨੂੰ ਕੁੱਤੇ ਬਿੱਲੇ ਕਹਿਣ ਦੀ ਲੋੜ ਨਹੀਂ। ਹੁਣ ਸਮਝ ਸਾਨੂੰ ਸਾਰੀ ਆਉਂਦੀ ਹੈ, ਇਹ ਗੱਲ ਨਹੀਂ, ਉਹ ਗੱਲ ਸਹੀ ਹੈ ਕਿ ਸਾਨੂੰ ਕਿਸੇ ਨੇ ਦੱਸਿਆ ਗਾ ਕਿ ਇਹ ਗਾਲਾਂ ਕੱਢਦੇ ਆ ਪਰ ਨਾਂ ਨਹੀਂ ਲੈਂਦੇ। ਮੈਂ ਇਹ ਤੁਸੀਂ ਬਲੌਗ 'ਚ ਪਿੱਛੇ ਜਾ ਕੇ ਦੇਖੋ, ਮੈਂ ਇਹ ਚੀਜ਼ ਕਹੀ ਹੋਈ ਆ ਕਿ ਗਾਲਾਂ ਕੱਢਦੇ ਨੇ, ਮੈਨੂੰ ਵੀ ਕੱਢਦੇ ਨੇ, ਕਿਰਨਾਂ ਨੂੰ ਵੀ ਕੱਢਦੇ ਆ, ਤੇ ਪਰ ਨਾਂ ਨਹੀਂ ਲੈਂਦੇ ਹੈਗੇ। ਹੁਣ ਜਿਵੇਂ ਕਿਹਨੂੰ ਕਿਹਾ ਕੁੱਤਿਆਂ ਵਾਂਗੂ ਭੌਂਕਦੇ, ਕਿਹਨੂੰ ਕਿਹਾ? ਇਹ ਮੈਨੂੰ ਕਿਹਾ ਗਿਆ, ਤੁਸੀਂ ਇਹ ਮੈਨੂੰ ਚੀਜ਼ ਕਹੀ ਆ। ਮੈਂ ਨਹੀਂ ਕਹਿੰਦੀ ਜਿਹੜਾ ਮੈਨੂੰ ਕਹੂਗਾ ਉਹ ਆਪ ਹੀ ਕੁੱਤਾ ਬਣ ਜਾਏ, ਕੋਈ ਵੀ ਚਾਹੇ ਕੋਈ ਵੀ ਜਿਹੜਾ ਕੋਈ ਵੀ ਕਿਸੇ ਨੂੰ ਕਹਿੰਦਾ ਗਾ ਕੁੱਤਾ, ਕੁੱਤੇ ਬਿੱਲੇ ਆਪ ਹੀ ਬਣਨ, ਅਸੀਂ ਕੁੱਤੇ ਬਿੱਲੇ ਕਿਉਂ ਬਣੀਏ? ਠੀਕ ਹੈ ਜੀ। ਤੇ ਇਹ ਚੀਜ਼ਾਂ ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਕਿ ਮੈਂ ਜਨਾਨੀਆਂ ਦੀਆਂ ਗੱਲਾਂ 'ਚ ਇੰਟਰਸਟ ਨਹੀਂ ਲੈਂਦਾ, ਇੱਕ ਪਾਸੇ ਤੁਸੀਂ ਕਹੀ ਜਾਂਦੇ ਆ ਕਿ ਕੁੱਤੇ ਲੋਕ ਭੌਂਕਦੇ ਨੇ। ਇਹਦਾ ਮਤਲਬ ਇਹ ਨਹੀਂ ਜੇ ਨਵਾਂ ਚੈਨਲ ਬਣਾਉਣਾ ਦੂਜੇ ਨੂੰ ਤੁਸੀਂ ਕੁੱਤੇ ਬਿੱਲੇ ਸਮਝੋ। ਤੇ ਗੱਲਾਂ ਬਹੁਤ ਸਾਰੀਆਂ ਨੇ, ਇਹਦਾ ਮੈਂ ਰਿਪਲਾਈ ਦੀ ਵੇਟ ਕਰੂੰਗੀ ਤੁਹਾਡੀ ਕਿ ਕੀ ਰਿਪਲਾਈ ਕਰਦੇ ਹੋ। ਉਸ ਤੋਂ ਬਾਅਦ ਫਿਰ ਮੇਰੇ ਕੋਲ ਬਹੁਤ ਸਾਰਾ ਮਸਾਲਾ ਪਿਆ ਗਾ ਗੱਲਾਂ ਦਾ, ਜਿਹੜਾ ਕਿ ਮੈਂ ਹਜੇ ਕੋਈ ਵੀ ਕੁਛ ਵੀ ਖੁਲਾਸਾ ਨਹੀਂ ਕੀਤਾ ਹੈਗਾ ਇਹਨਾਂ ਚੀਜ਼ਾਂ ਦਾ। ਤੇ ਮੈਂ ਭਲੀ ਇਹਦੇ ਵਿੱਚ ਹੀ ਆ ਕਿ ਦੇਖੋ, ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਪਿੰਕੀ ਤੁਹਾਡੇ ਨਾਲ ਜੋ ਬਣਦੀ ਸੀ, ਜੋ ਕਰਦੀ ਸੀ, ਅਗਲੀ ਕਹਿੰਦੀ ਇਹਨਾਂ ਨੇ ਤਾਂ ਮੈਥੋਂ, ਮੈਂ ਗੱਲ ਸੁਣੀ ਆ ਕਿ ਉਹਨੇ ਕਿਹਾ ਸੀ ਵੀ ਮੇਰੇ ਬਲੌਗ ਜੋੜ ਦਿਆ ਕਰ। ਇਹ ਗੱਲ ਸੱਚ ਹੈ, ਇਹ ਗੱਲ ਝੂਠ ਨਹੀਂ ਹੈਗੀ। ਮੈਂ ਜੇ ਕਹੋਗੇ ਨਾ ਜਿਹਨੂੰ ਤੁਸੀਂ ਕਿਹਾ ਗਾ, ਤੇ ਮੈਂ ਇਹ ਚੀਜ਼ ਕੈਮਰੇ ਤੇ ਵੀ ਕਹਾ ਦੂੰਗੀ। ਤੁਹਾਨੂੰ ਲੱਗਦਾ ਕਿ ਕੁੱਕੀ ਗਲਤ ਬੋਲਦੀ ਹੈ, ਹਨਾ, ਮੈਂ ਚੀਜ਼ ਇਹ ਕੈਮਰੇ ਤੇ ਕਹਾ ਦੂੰ। ਤੇ ਅਗਲੇ ਨੂੰ ਤੁਸੀਂ ਕਿਹਾ ਕਿ 15,000 ਰੁਪਇਆ ਲਵਾਂਗੇ ਐਡੀਟਿੰਗ ਕਰਨ ਦਾ, 15,000 ਰੁਪਈਆ ਐਡੀਟਿੰਗ ਕਰਨ ਦਾ ਅਸੀਂ ਲਵਾਂਗੇ, ਬਲੌਗ ਜੋੜ ਦਾਂਗੇ। ਉਹ ਵਿਚਾਰੇ ਗਰੀਬ ਬੰਦੇ ਆ, ਕਿੱਥੋਂ ਤੁਹਾਨੂੰ 15,000, ਚਾਹੇ ਉਹ ਪਿੰਕੀ ਨੂੰ ਕਿਹਾ, ਚਾਹੇ ਉਹ ਸੀਆ ਨੂੰ ਕਿਹਾ, ਚਾਹੇ ਉਹ ਕਿਸੇ ਨੂੰ ਵੀ ਕਿਹਾ ਤੁਸੀਂ ਉਹ ਚੀਜ਼, ਹਨਾ। ਬਾਕੀ ਜੇ ਤੁਸੀਂ ਕਹੋਗੇ ਨਾ ਇਸ ਗੱਲ ਦਾ, ਇਹ ਗੱਲ ਨੂੰ ਮੈਂ ਕੈਮਰੇ ਤੇ ਕਹਾਉਂਗੀ ਔਰ ਕਹਿਣੀ ਪਊਗੀ ਅਗਲੇ ਨੂੰ ਇਹ ਗੱਲ ਕਿ 15,000 ਰੁਪਇਆ ਐਡੀਟਿੰਗ ਕਰਨ ਦਾ ਮੰਗਿਆ ਗਾ। ਦੇਖੋ, ਇਹ ਜੇ ਗੱਲਾਂ ਹੋਈਆਂ ਨੇ, ਬਹੁਤ ਸਾਰੀਆਂ ਗੱਲਾਂ ਨੇ, ਪਰ ਤੁਸੀਂ ਨਾ ਜਿਹੜੀਆਂ ਗਾਲਾਂ ਸਾਨੂੰ ਕੁੱਤੇ ਬਿੱਲੇ ਕਹਿੰਦੇ ਹੋ, ਇਹ ਗੱਲਾਂ ਸਾਨੂੰ ਕੁੱਤੇ ਬਿੱਲੇ ਕਹਿਣ ਦੀ ਲੋੜ ਨਹੀਂ ਹੈਗੀ। ਅਸੀਂ ਵੀ ਇਨਸਾਨ ਹੈਗੇ ਆ, ਕੋਈ ਇਹ ਨਹੀਂ ਅਸੀਂ ਅੱਜ ਜੇ ਤੁਸੀਂ ਚੈਨਲ ਬਣਾ ਰਹੇ, ਦੂਜੇ ਤੁਹਾਨੂੰ ਕੁੱਤੇ ਬਿੱਲੇ ਦਿਸਣ ਲੱਗ ਗਏ, ਚਾਰ ਪੈਸੇ ਤੁਹਾਨੂੰ ਆਉਣ ਲੱਗ ਗਏ, ਤੁਹਾਨੂੰ ਕੁੱਤੇ ਬਿੱਲੇ ਦੂਜੇ ਦਿਸਣ ਲੱਗ ਗਏ। ਮਾੜਾ ਜਿਹਾ ਥੱਲੇ ਵੀ ਝਾਤੀ ਮਾਰ ਲਓ, ਥੱਲੇ ਵੀ ਝਾਤੀ ਮਾਰ ਲਓ। ਇਹ ਚੀਜ਼ਾਂ ਨਾ ਕਰੋ ਤੁਸੀਂ, ਮੈਂ ਤੁਹਾਨੂੰ ਇਹੀ ਕਹਿੰਦੀ ਹੈਗੀ। ਕਮਲ ਵੀ ਬਹੁਤ ਗਾਲਾਂ ਕੱਢਦੀ ਪਰ ਨਾਮ ਨਹੀਂ ਲੈਂਦੀ, ਜਿੱਦਾਂ ਤੁਸੀਂ ਨਹੀਂ ਨਾਮ ਲਿਆ ਹੈਗਾ। ਤੇ ਮੈਂ ਇਹੀ ਚੀਜ਼ਾਂ ਕਹੂੰਗੀ ਕਿ ਇਹ ਚੀਜ਼ਾਂ ਕਹਿਣ ਦੀ ਲੋੜ ਨਹੀਂ ਹੈਗੀ, ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ। ਮੈਂ ਤੁਹਾਡੇ ਰਿਪਲਾਈ ਦੀ ਵੇਟ ਕਰੂੰਗੀ ਔਰ ਮੈਨੂੰ ਫੋਨ ਫਾਨ ਨਹੀਂ ਕਿਸੇ ਨੇ ਕਰਨਾ, ਰਿਪਲਾਈ ਕਰਨਾ ਸਿੱਧਾ ਇੱਥੇ ਕਰੋ। ਨਾ ਮੈਂ ਕਿਸੇ ਨਾਲ ਗੱਲ ਅੱਜ ਕਰਾਂ, ਨਾ ਮੈਂ ਕਿਸੇ, ਅਸੀਂ ਕਿਸੇ ਤੋਂ ਗਾਲਾਂ ਨਹੀਂ ਲੈਣੀਆਂ, ਅਸੀਂ ਕਿਸੇ ਤੋਂ ਨਾ ਅਸੀਂ ਮੰਦਾ ਚੰਗਾ ਕਿਸੇ ਨੂੰ ਬੋਲੀਏ।
ਤੇ ਨਾ ਕੋਈ ਸਾਨੂੰ ਬੋਲੇ। ਜੇ ਕੋਈ ਸਾਨੂੰ ਬੋਲੂਗਾ ਤੇ ਫਿਰ ਅਸੀਂ ਵੀ ਬੋਲਾਂਗੇ ਉਸ ਤਰੀਕੇ ਨਾਲ। ਅਸੀਂ ਤਾਂ ਹੁਣ ਚੈਨਲਾਂ 'ਤੇ ਹੀ ਬੋਲਾਂਗੇ, ਅਸੀਂ ਹੁਣ ਉਹ ਚੀਜ਼ਾਂ ਛੱਡਤੀਆਂ ਕਰਨੀਆਂ, ਬਹੁਤ ਦੇਖ ਲਿਆ। ਅਸੀਂ ਤੁਹਾਡੀ ਇੰਨੀ ਰਿਸਪੈਕਟ ਕੀਤੀ, ਤੁਸੀਂ ਸਾਨੂੰ ਇੱਕ ਮਿੰਟ 'ਚ ਭੰਡਣ ਲੱਗੇ, ਇੰਨਾ ਸ਼ੋਰ ਕਰਾਤਾ ਰੋਸਟਾਂ ਦੇ ਕੋਲੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ। ਤੇ ਬਾਕੀ ਜੀ ਮੈਂ ਇੰਨਾ ਹੀ ਕਹਿੰਦੀ ਹੋਈ ਸਾਰੀ ਗੱਲ ਇੱਥੇ ਹੀ ਖਤਮ ਕਰਦੀ ਹਾਂ। ਤੇ ਇਹੀ ਮੇਰੀ ਗੱਲ ਬਸ। ਗੱਲਾਂ ਹੋਰ ਬਹੁਤ ਨੇ, ਗੱਲਾਂ ਹੋਰ ਬਹੁਤ ਜ਼ਿਆਦੇ ਨੇ, ਇਹ ਤਾਂ ਮੈਂ ਕੁਛ ਵੀ ਨਹੀਂ ਦੱਸੀਆਂ। ਤੇ ਬਾਕੀ ਰੱਬ ਰਾਖਾ, ਜੈ ਸ਼੍ਰੀ ਰਾਮ।